ਇਹ ਮਾਮਲਾ ਇਹ ਦੀ 12425 ਨੂੰ ਰਾਜਦੀਪ ਪੁੱਤਰ ਰਜਿੰਦਰ ਕੁਮਾਰ ਉਤਰਾਂਚਲ ਤੋਂ ਹੈ ਪਰਿਵਾਰ ਸਮੇਤ ਦੁਰਗਾਣਾ ਮੰਦਿਰ ਸ਼੍ਰੀ ਅੰਬਸਰਸਾਲਾ ਦਾ ਏਸੀ ਮੱਥਾ ਟੇਕਣ। ਉੱਥੇ ਇੱਥੇ ਮੱਥਾ ਟੇਕਣ ਤੋਂ ਬਾਅਦ ਇਹਨਾਂ ਨੇ ਇੱਥੇ ਈ ਰਿਕਸ਼ਾ ਕੀਤਾ। ਦੋ ਮੁੰਡੇ ਇਹਨਾਂ ਨੂੰ ਜੇ ਉਹ ਉਹਨਾਂ ਨੇ ਦੋਨਾਂ ਨੇ ਇਹਨਾਂ ਨੂੰ ਕਿਹਾ ਵੀ ਅਸੀਂ ਤੁਹਾਨੂੰ ਹੋਰ ਬਾਕੀ ਦੇ ਵੀ ਵਕ ਵਕ ਮੰਦਿਰ ਘੁਮਾ ਦਿਆਂਗੇ। ਇਹ ਉਹਨਾਂ ਨੂੰ ਗੁੰਮਰਾਹ ਕਰਕੇ ਤੇ ਬਾਰਿਆਲਪੁਰਜੀ ਕਿਲਾ ਮੇਕਾਲੀ ਰੋਡ ਤੋਂ ਜਿਹੜੀ ਫਤਿਹਪੁਰ ਰਾਜਪੂਤਾਂ ਜਾਂਦੀ ਉਹਦੇ ਤੇ ਲੈ ਗਏ। ਉੱਥੇ ਦਾਤਰ ਦੀ ਰੋਕ ਦੇ ਉੱਤੇ ਦੋਨਾਂ ਨੇ ਇਨਾਂ ਨੂੰ ਥੱਲੇ ਉਤਾਰ ਕੇ ਤੇ ਸਾਰਾ ਇਹਨਾਂ ਨੂੰ 18 1/2 18000 ਰੁਪਏ ਦਾ 골ਡ ਜੋ ਉਹਨਾਂ ਦੀ ਵਾਈਫ ਦੇ ਸੀ ਤੇ ਪਲੱਸ ਮੋਬਾਈਲ ਘੜੀ ਸਾਰਾ ਕੁਝ ਇਹ ਲੁੱਟ ਕੇ ਤਾਂ ਭੱਜ ਗਏ ਇਹ ਉਥੋਂ ਫਿਰ ਰਾਤ ਸਾਨੂੰ ਸ਼ਾਮ ਨੂੰ ਇਹ ਵਿਖਲੇ ਵਿੱਚ ਆ ਕੇ ਉਥੋਂ ਇਹਨਾਂ ਨੇ ਇਨਫੋਰਮੇਸ਼ਨ ਦਿੱਤੀ ਕੰਟਰੋਲ ਦੇ ਉੱਪਰੋਂ ਪਤਾ ਲੱਗਿਆ ਉੱਥੋਂ ਫਿਰ ਅਸੀਂ ਮੈਂ ਤੇ ਐਸਐਚਓ ਸਾਹਿਬ ਦੋਨੇ ਇਸ ਮੌਕੇ ਤੇ ਪਹੁੰਚੇ ਮੌਕੇ ਤੇ ਪਹੁੰਚ ਕੇ ਤੇ ਮੋਬਾਈਲ ਜਿਹੜਾ ਸੀਗਾ ਇਹ ਇਹਨਾਂ ਨੇ ਉੱਥੇ ਸੁੱਟ ਦਿੱਤਾ ਅਸੀਂ ਫਿਰ ਟੈਕ ਆਪਣੇ ਟੈਕਨਿਕਲੀ ਮਦਦ ਦੇ ਨਾਲ ਆਪਣੇ ਸਾਈਬਰ ਐਕਸਪਰਟ ਦੀ ਅਸੀਂ ਪਹਿਲਾਂ ਮੋਬਾਈਲ ਇਹਨਾਂ ਦਾ ਲੱਭਿਆ ਤੇ ਮੋਬਾਈਲ ਲੱਭਣ ਤੋਂ ਬਾਅਦ ਫਿਰ ਅਸੀਂ ਉਹਦੇ ਤੋਂ ਗਾਂ ਤੋਂ ਗਾਂ ਇਕੱਠੇ ਕਰਕੇ ਤੇ ਫਿਰ ਅਸੀਂ ਦੋ ਬੰਦੇ ਜਿਹੜੇ ਹੈਗੇ ਆ ਮੇਨ ਅਕਿਊਜ਼ਡ ਸੀਗੇ ਆਪਣੇpropto ਜੀ ਤੇ ਮੋਦਲਾ ਦਾ ਤੇ ਜੋਬਨ ਪ੍ਰੀਤ ਹੈਗਾ ਅਤੇ ਪੁਰਾਜਪੂਤਾ ਹੁਣ ਰਹਿੰਦਾ ਹੈ ਪਿੱਛੇ ਨਵੇਂ ਪਿੰਡ ਤੇ ਫਿਰ ਦੋ ਦੋਨੇ ਅਰੈਸਟ ਕਰਦੇ ਹਾਂ ਹੁਣ ਤੱਕ ਕੀ ਮਾਮਲਾ ਇਹਨਾਂ ਦਾ ਬਣ ਚੁੱਕਾ ਹੈ ਬਸ ਇਹੀ ਸੀ ਇਹਨਾਂ ਦੀ ਇਹੀ ਵਾਰਤਾਤਾਂ ਕਰਦੇ ਆ ਜੀ ਰਿਕਸ਼ਾ ਦਾ ਹੈਗਾ ਇਹਨਾਂ ਦੇ ਕੋਲ ਉਦੇ ਉੱਤੇ ਚੜਾ ਲੈਂਦੇ ਆ ਲੋਕਾਂ ਨੂੰ ਉਹ ਫਿਰ ਸੋਨ ਸੰਨ ਜਗ੍ਹਾ ਤੇ ਜਾ ਕੇ ਇਹ ਲੁੱਟਦੇ ਆ ਹਥਿਆਰ ਨਹੀਂ ਕੋਈ ਦੂਜਾ ਹਥਿਆਰ ਨਹੀਂਗਾ ਬੇਸਿਕਲੀ ਇਹਨਾਂ ਨੇ ਉਦੇ ਤੇ ਆਪਣੇ ਕਿਰਚ ਜਿਹੜੀ ਆ ਉਹ ਮਿਲ ਗਈ ਜਿਹਦੇ ਨਾਲ ਇਹਨਾਂ ਨੇ ਇਹ ਕੰਮ ਕੀਤਾ ਸੀ ਪਹਿਲਾਂ ਇਹਨਾਂ ਨੇ ਮਾਰਗਾ ਦਿੰਦੇ ਪਹਿਲਾਂ ਜੇ ਹੁਣ ਚੈੱਕ ਕਰਾਉਨੇ ਪਹਿਲਾਂ ਦਾ ਜੇ ਕਲੀਅਰ ਕਰ ਰਹੇ ਆ ਆਪਣੇ ਥਾੜੇ ਤੋਂ ਉਧਰੋਂ ਪਿਛੇ ਤੋਂ ਪਤਾ ਕਰਾ ਰਹੇ ਉਹ ਪਰਚਾ ਹੈ ਨਾ ਕੋਈ ਇੱਕ ਨੋਵਾ ਕੋਈ ਆ ਪਹਿਲਾਂ ਇਹਨਾਂ ਦੀ ਉਹ ਪਰਚਾ ਇਹਨਾਂ ਤੇ ਰਜਿਸਟਰਡ ਹੈਗਾ ਬ੍ਰਾਂਦੀ ਉੱਤ। ਹਾਂ ਬ੍ਰਾਂਦੀ ਜਿਹੜੀ ਇਹ ਸਾਰੀ ਆ ਉਹਦੇ ਵਿੱਚ ਮੋਬਾਈਲ ਟੋਟਲ ਦੀ ਟੋਟਲ ਬ੍ਰਾਂਦੀ ਹੋ ਗਈ 500 ਰੁਪਈਆ ਘੱਟ ਉਹ ਇਹਨਾਂ ਨੇ ਖਰਚ ਲਿਆ ਸੀ। ਬਾਕੀ 18000 ਰੁਪਈਆ ਕੈਸ਼ ਘੜੀ ਇੱਕ ਇਹਨਾਂ ਦੀ ਹੈਗੀ 스마트 ਵਾਚ ਫਿਰ ਮੋਬਾਈਲ ਜੇ ਰਿੰਗ ਹੈਗੀਆਂ ਮੰਗਲ ਸੂਤਰ 골ਡ ਰਿੰਗਸ ਤੇ ਡਾਇਮੰਡ ਜੀਆਂ ਦੋ ਇਹ ਸਾਰੇ ਦਾ ਸਾਰਾ ਰਿਕਵਰ ਹੋਊਗਾ। ਇਹਨਾਂ ਨੇ ਘੱਟੇ ਵੀ ਹਾਂ ਉਹ ਜਿਹੜਾ ਜਿਹੜਾ ਮੇਨ ਗੱਲ ਦੱਸਣ ਵਾਲੀ ਇਹ ਆ ਕਿ ਇਹ ਲੁੱਟ ਕੇ ਲਿਜਾ ਕੇ ਜਿਹੜਾ ਸੋਨਾ ਸੀ ਇਹਨਾਂ ਨੇ ਅੱਧਾ-ਅੱਧਾ ਕਰ ਦਿਆ। ਤੇ ਦੋਨਾਂ ਆਪੋ ਆਪਣੀ ਵਾਈਫ ਨੂੰ ਦਿੱਤਾ ਸੀ ਇਹ ਫਿਰ ਸਾਨੂੰ ਪਤਾ ਲੱਗਿਆ ਇਹਨਾਂ ਦੀ ਇਦਾਂ ਹੀ ਕਲਬ ਬੇਚ ਦੀਆਂ ਇਹਨਾਂ ਦੀਆਂ ਘਰਦੀਆਂ ਜਾ ਕੇ ਸਮਾਨ ਇਹ ਫਤੇਗੁਰ ਰਾਜਪੂਤਾਂ ਤੋਂ ਆਪਣੇ ਗੇਟ ਲੱਗ ਕੇ ਸਾਨੂੰ ਫਿਰ ਇਹ ਮਿਲ ਗਈਆਂ ਇਹ ਸੋਨਾ ਵੇਚਣੀ ਜਾ ਰਹੀ ਸੀ ਤੇ ਦੋਨੀਆਂ ਜਨਾਨੀਆਂ ਵੀ ਅਰੈਸਟ ਹੋ ਗਈਆਂ